ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਆਪਣੇ ਪੇਪਰ ਖਰਾਬ ਕਰ ਰਹੇ ਆ। ਹਰ ਰੋਜ਼ ਇਦਾਂ ਦਾ ਕੋਈ ਮੈਸੇਜ ਜਾਂ ਇਦਾਂ ਦਾ ਕੋਈ ਕਮੈਂਟ ਆ ਜਾਂਦਾ, ਜਾਂ ਕਿਤੋਂ ਪਤਾ ਚੱਲਦਾ ਕਿ ਭਰਾ ਦਾ ਕਾਰਡ ਲੈ ਕੇ ਰੱਖ ਲਿਆ ਪੁਲਿਸ ਵਾਲਿਆਂ ਨੇ ਜਾਂ ਭਰਾ ਦੇ ਕਾਰਡ ਦੇ ਵਿੱਚ ਪੰਚ ਕਰ ਦਿੱਤਾ। ਜੀ ਹਾਂਜੀ, ਗਲਤੀਆਂ ਕਿਹਦੀਆਂ? ਆਪਣੀਆਂ ਗਲਤੀਆਂ, ਕਿਉਂਕਿ ਆਪਾਂ ਅਵੇਅਰਨੈਸ ਨਹੀਂ ਰੱਖਦੇ, ਆਪਾਂ ਡਰਦੇ ਨਹੀਂ, ਆਪਾਂ ਨੂੰ ਕੁਝ ਵੀ ਨਹੀਂ ਲੱਗਦਾ ਕਿ ਪੇਪਰ ਕੀ ਆ। ਪਰ ਜਦੋਂ ਆਪਣੇ ਪੇਪਰ ਹੱਥਾਂ ਚੋਂ ਨਿਕਲ ਜਾਂਦੇ ਆ, ਫਿਰ ਆਪਾਂ ਇੱਧਰ ਉੱਧਰ ਭੱਜਦੇ ਆ। ਫਿਰ ਕਦੇ ਏਜੰਟਾਂ ਨੂੰ ਕਹਿੰਦੇ ਆ ਕਿ ਦੱਸੋ ਕਿੰਨੇ ਪੈਸੇ ਲੈਣੇ, ਮੇਰਾ ਕੰਮ ਕਲੀਅਰ ਕਰਾ ਕੇ ਦਿਓ। ਕਦੀ ਲਾਇਰ ਦੇ ਕੋਲ ਭੱਜਦੇ ਆ, ਪਰ ਆਪਾਂ ਆਪਣੀ ਜ਼ਿੰਮੇਵਾਰੀ ਨਹੀਂ ਸਮਝਦੇ। ਕੰਮ ਕੁਝ ਵੀ ਨਹੀਂ ਹੁੰਦਾ, ਕੰਮ ਸਾਰਾ ਦਾ ਸਾਰਾ ਆਪਣੇ ਹੀ ਪੈਰਾਂ ਤੋਂ ਖਰਾਬ ਹੁੰਦਾ। ਜੀ ਹਾਂਜੀ, ਐਸੇ ਤਰ੍ਹਾਂ ਹੋ ਰਿਹਾ। ਇਹ ਨਿਊਜ਼ ਤੇ ਇਹ ਖਬਰਾਂ ਬਹੁਤ ਜ਼ਿਆਦਾ ਆਉਣ ਲੱਗ ਗਈਆਂ। ਮੈਂ ਕਿਸੇ ਨੂੰ ਪਹਿਲਾਂ ਹੀ ਦੱਸ ਦਵਾਂ, ਮੈਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦਾ। I hope ਇਹ ਵੀਡੀਓ ਦੇਖ ਕੇ ਬਹੁਤ ਭਰਾਵਾਂ ਦਾ ਬਚਾਅ ਹੋ ਸਕੇ ਤੇ ਬਹੁਤ ਭਰਾ ਬਚ ਸਕਣ, ਖਾਸ ਕਰਕੇ ਉਹ ਮੇਰੇ ਭਰਾ ਜਿਨ੍ਹਾਂ ਦੇ ਰੀਨਿਊ ਹੋਣੇ ਆ ਕਾਰਡ। ਜੀ ਹਾਂਜੀ, ਆਪਾਂ ਇਹਦੇ ਬਾਰੇ ਅੱਜ ਗੱਲ ਕਰਨੀ ਆ ਕਿ ਇਹ ਗਲਤੀਆਂ ਕਿਉਂ ਕਰਦੇ ਪਏ ਆ। ਪਰ ਉਸ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਤੇ ਨਵੇਂ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਗੱਲ ਕਰ ਲਈਏ ਕਿ ਬਹੁਤ ਭਰਾ ਜਿਨ੍ਹਾਂ ਨੇ ਕਾਰਡ ਮਿਲੇ ਹੋਏ ਆ, ਅਕਸਰ ਸਾਰਿਆਂ ਨੂੰ ਪਤਾ ਕਿ ਲੋਕ ਕਮਾਉਣ ਆਏ ਆ ਬਾਹਰਲੇ ਦੇਸ਼ਾਂ ਦੇ ਵਿੱਚ ਔਰ Portugal ਦੇ ਵਿੱਚ ਕਿਸੇ ਭਰਾ ਦੀ ਸੈਟਿੰਗ ਨਹੀਂ ਹੁੰਦੀ, ਸੋ ਉਹ ਭਰਾ ਇੱਧਰ ਉੱਧਰ ਨਿਕਲ ਜਾਂਦੇ ਆ ਹੋਰ ਕਿਸੇ ਕੰਟਰੀ ਦੇ ਵਿੱਚ। ਕਿਸੇ ਦਾ ਭਰਾ ਹੁੰਦਾ, ਕਿਸੇ ਦਾ ਕੋਈ ਰਿਸ਼ਤੇਦਾਰ ਹੁੰਦਾ, ਕਿਸੇ ਦਾ ਕੋਈ ਯਾਰ ਦੋਸਤ ਹੁੰਦਾ, ਉਹ ਉਹਨੂੰ ਉੱਧਰ ਭੇਜ ਦਿੰਦਾ ਕੰਮਾਂ ਕਾਰਾਂ ਤੇ ਕਿ ਇੱਥੇ ਆ ਜਾ, ਦੋ ਪੈਸੇ ਵੱਧ ਕਮਾ ਲੇਗਾ। ਸੋ ਅਕਸਰ ਹਰ ਕੋਈ ਜਾਂਦਾ, ਮੈਂ ਚਾਹੁੰਦਾ ਕਿ ਹਰ ਕਿਸੇ ਨੂੰ ਜਾਣਾ ਚਾਹੀਦਾ। ਮੈਂ ਕਿਸੇ ਨੂੰ ਇਹ ਨਹੀਂ ਕਹਿੰਦਾ ਕਿ ਨਾ ਜਾਓ, ਜਾਓ ਕੰਮ ਕਰਨ, ਪਰ ਫਿਰ ਵੀ ਜਿਹੜੇ ਕੰਮ ਨੇ ਤੋਂ ਜਿਹੜੇ ਚੀਜ਼ ਨੇ ਤੁਹਾਨੂੰ ਇਹ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਪੂਰੇ Schengen ਦੇ ਵਿੱਚ, ਯੂਰਪ ਦੇ ਵਿੱਚ ਘੁੰਮ ਸਕਦੇ ਆ, ਆਪਣੇ ਘਰ ਵੀ ਜਾ ਸਕਦੇ ਆ, ਔਰ ਤੁਸੀਂ ਪਹਿਲਾਂ ਹੀ ਧੱਕੇ ਖਾ ਖਾ ਕੇ ਤਿੰਨ ਤਿੰਨ ਚਾਰ ਚਾਰ ਸਾਲਾਂ ਬਾਅਦ ਕਾਰਡ ਲਿੱਤੇ ਆ ਔਰ ਤੁਸੀਂ ਫਿਰ ਉਹ ਕਾਰਡ ਨੂੰ ਇੰਨੀ ਬੇਕਦਰੀ ਕਰਦੇ ਆ ਔਰ ਆਪਣੇ ਆਪਣੀਆਂ ਗਲਤੀਆਂ ਦੀ ਬਜਾਏ ਤੋਂ ਉਹ ਕਾਰਡ ਨੂੰ ਖੋ ਬਹਿੰਦੇ ਆ। ਜੀ ਹਾਂਜੀ, ਇਹ ਮੋਸਟਲੀ ਹੁਣ ਕੇਸ ਦੇਖੇ ਜਾ ਰਹੇ ਆ ਰੀਨਿਊਅਲ ਵਾਲਿਆਂ ਦੇ, ਜਿਨ੍ਹਾਂ ਦੀ ਰੀਨਿਊ ਹੁੰਦੀ ਆ, ਜਦੋਂ ਕਾਰਡ ਐਕਸਪਾਇਰੀ ਹੋ ਜਾਂਦਾ, ਉਹ ਨਹੀਂ ਜਾਂਦੇ Portugal ਦੇ ਵਿੱਚ। ਉਹ ਕੀ ਕਰਦੇ ਆ? ਅਪਾਇੰਟਮੈਂਟ ਚੱਕਦੇ ਆ ਕਿ ਜਦੋਂ ਤੁਹਾਡੀ ਬਾਇਓਮੈਟ੍ਰਿਕ ਹੋਏਗੀ ਜਾਂ ਸਾਨੂੰ ਕੋਈ ਕੰਮ ਹੋਏਗਾ, ਅਸੀਂ ਉਦੋਂ ਹੀ ਜਾਣਾ। ਕਾਰਡ ਤੁਹਾਡੇ ਕੋਲ ਐਕਸਪਾਇਰੀ ਹੁੰਦਾ, ਫਿਰ ਤੁਸੀਂ ਜਾਂਦੇ ਆ। ਬਹੁਤ ਟਾਈਮ ਇਹ ਹੁੰਦਾ ਕਿ ਕੋਈ ਪੁੱਛਤਾਛ ਨਹੀਂ ਹੁੰਦੀ, ਤੁਹਾਨੂੰ ਸਾਰਿਆਂ ਨੂੰ ਪਤਾ, ਟਰੈਵਲ ਕਰਦੇ ਆ, ਮੈਂ ਵੀ ਕਰਦਾ ਰਹਿੰਦਾ ਅਕਸਰ। ਕਦੇ ਹੋਇਆ ਉਹ ਚੈੱਕ ਕਰਦੇ ਆ ਕਾਰਡ, ਨਹੀਂ ਤਾਂ ਮੋਸਟਲੀ ਕਦੇ ਵੀ ਤੁਹਾਡਾ ਪਾਸਪੋਰਟ ਚੈੱਕ ਕੀਤਾ ਜਾਂਦਾ। ਤੇ ਤੁਸੀਂ ਜਾਂਦੇ ਆ, ਹਮੇਸ਼ਾ ਜਾਂਦੇ ਰਹਿੰਦੇ ਆ ਤੇ ਆਉਂਦੇ ਵੀ ਰਹਿੰਦੇ, ਤੁਹਾਨੂੰ ਵੀ ਇਹ ਗੱਲਾਂ ਸਾਰੀਆਂ ਪਤਾ ਹੋਣਗੀਆਂ। ਪਰ ਕਿਸੇ ਟਾਈਮ ਕਾਰਡ ਤੁਹਾਡੇ ਚੈੱਕ ਹੁੰਦੇ ਆ ਕਿ ਤੁਹਾਡੇ ਕੋਲ ਕਾਰਡ ਦਿਓ ਜੀ, ਕੀ ਸਟੇਟਸ ਇੱਥੇ। ਉਸ ਟਾਈਮ ਦੇ ਉੱਪਰ ਉਹ ਭਰਾ ਫਸ ਜਾਂਦੇ ਆ ਜਿਨ੍ਹਾਂ ਦੇ ਕਾਰਡ ਐਕਸਪਾਇਰੀ ਹੋਏ ਹੁੰਦੇ ਆ। ਫਿਰ ਨਾ ਤਾਂ ਉਹਨਾਂ ਨੂੰ ਚੜ੍ਹਨ ਦਿੱਤਾ ਜਾਂਦਾ, ਫਿਰ ਉਹਨਾਂ ਦੇ S I S ਵੀ ਆਉਂਦੇ ਆ। ਤੇ ਹੁਣ ਇੱਕ ਕੱਲ ਪਰਸੋਂ ਇੱਕ ਭਰਾ ਨਾਲ ਹੋਇਆ ਕਿ ਜਰਮਨ ਤੋਂ ਚੜ੍ਹਨ ਲੱਗਾ ਸੀਗਾ, ਰੀਨਿਊਅਲ ਸੀਗੀ ਉਹਦੀ, ਕਾਰਡ ਉਹਦਾ ਐਕਸਪਾਇਰੀ ਹੋਇਆ ਸੀਗਾ, Portugal ਚੱਲਾ ਸੀਗਾ, ਨਹੀਂ ਚੜ੍ਹਨ ਦਿੱਤਾ ਗਿਆ ਉਹਨੂੰ, ਕਾਰਡ ਮੰਗ ਲਿਆ ਔਰ ਕਾਰਡ ਉਹਦੇ ਕੋਲ ਐਕਸਪਾਇਰੀ ਸੀਗਾ। ਪੁਲਿਸ ਆਈ, ਪੁਲਿਸ ਨੇ ਕਾਰਡ ਲੈ ਕੇ ਰੱਖ ਲਿਆ, ਕਹਿੰਦੇ ਜਾ ਜੋ ਕਰਨਾ ਕਰ ਲੈ, ਕਾਰਡ ਨਹੀਂ ਤੈਨੂੰ ਮਿਲਣਾ ਤੇ ਜਿੱਥੋਂ ਤੇਰਾ ਕਾਰਡ ਇਸ਼ੂ ਹੋਇਆ ਅਸੀਂ ਉੱਥੇ ਭੇਜ ਦਾਂਗੇ। ਸੋ ਉਹ ਭਰਾ ਨੇ ਦੂਜੇ ਦਿਨ ਫਿਰ ਟਿਕਟ ਚੱਕੀ ਤੇ ਦੂਜੇ ਦਿਨ ਪਹੁੰਚਿਆ, ਤੇ ਹੁਣ ਕੀ ਹੋਈ ਉਹਦੇ ਨਾਲ ਦੱਸੋ ਤੁਸੀਂ? ਕਾਰਡ ਵੀ ਲੈ ਕੇ ਰੱਖ ਲਿਆ ਉਹਦਾ, ਤੇ ਹੁਣ ਜਦੋਂ ਉਹਨੇ ਰੀਨਿਊਅਲ ਤੇ ਆਪਣੀ ਉਹਨੇ ਪ੍ਰੋਸੈਸ ਸਟਾਰਟ ਕਰਨਾ, ਕਿ ਤੁਹਾਨੂੰ ਲੱਗਦਾ ਹੁਣ ਉਹਦਾ ਰੀਨਿਊ ਹੋ ਜਾਊਗਾ? ਯਾਰ ਉਹਦਾ ਕਾਰਡ ਹੀ ਲੈ ਕੇ ਰੱਖ ਲਿਆ। ਔਰ ਹੁਣ ਤੁਹਾਨੂੰ ਪਤਾ ਹੈ ਕਿ ਹਰ ਇੱਕ ਕੰਟਰੀ ਦੀਆਂ ਸਰਕਾਰਾਂ ਆਪਸ ਦੇ ਵਿੱਚ ਡਾਟਾ ਸ਼ੇਅਰ ਕਰਦੀਆਂ, ਕਿ ਤੁਹਾਨੂੰ ਲੱਗਦਾ ਕਿ ਜਿਹੜੇ ਜਿਹੜੀ ਸਰਕਾਰ ਨੇ, ਜਿਹੜੀ ਪੁਲਿਸ ਨੇ ਤੁਹਾਡਾ ਕਾਰਡ ਲੈ ਕੇ ਰੱਖ ਲਿਆ, ਉਹ ਅੱਗੇ ਇਨਫੋਰਮ ਨਹੀਂ ਕਰੇਗੀ? ਸੋ ਗਲਤੀ ਕਿਸ ਦੀ ਹੈ ਫਿਰ? ਆਪਾਂ ਕਿਸ ਨੂੰ ਕੋਸਾਂਗੇ ਦੱਸੋ? ਇਹ ਚੀਜ਼ਾਂ ਹੋ ਰਹੀਆਂ ਅੱਜ ਕੱਲ। ਸੋ ਉਹ ਭਰਾਵਾਂ ਨੂੰ ਬੇਨਤੀ ਹੈ ਕਿ ਤੁਹਾਨੂੰ ਲੱਗਦਾ ਹੈ ਠੀਕ ਆ, ਤੁਸੀਂ ਹੁਣ ਤੁਹਾਡਾ ਸਾਲ ਦਾ ਕਾਰਡ ਹੁੰਦਾ, ਦੋ ਸਾਲ ਦਾ ਤੁਹਾਡਾ ਹੁੰਦਾ, ਤੁਹਾਨੂੰ ਪਤਾ ਕਿ ਮੇਰਾ ਦੋ ਮਹੀਨੇ ਤੱਕ ਐਕਸਪਾਇਰੀ ਹੋਣ ਵਾਲਾ, ਉਹ ਤੋਂ ਦੋ ਦਿਨ ਹੀ ਪਹਿਲਾਂ ਨਿਕਲ ਜਾਓ। ਤੁਹਾਨੂੰ ਠੀਕ ਆ, ਕੰਮ ਤੋਂ ਨਹੀਂ ਜਾ ਸਕਦੇ ਤੁਸੀਂ, ਕੰਮ ਨਹੀਂ ਛੱਡ ਸਕਦੇ, ਦੋ ਦਿਨ ਪਹਿਲਾਂ ਨਿਕਲ ਜਾਓ ਐਕਸਪਾਇਰੀ ਹੋਣ ਤੋਂ, ਕਮ ਸੇ ਕਮ ਤੁਹਾਨੂੰ ਕੋਈ ਪ੍ਰੋਬਲਮ ਤਾਂ ਨਹੀਂ ਆਏਗੀ ਨਾ। ਤੇ ਹੁਣ ਦੱਸੋ ਉਹਦਾ ਕੀ ਬਣੇਗਾ? ਇਦਾਂ ਦੇ ਬਹੁਤ ਹੀ ਕੇਸ ਹੋ ਰਹੇ ਆ, ਬਹੁਤ ਭਰਾ ਆਪਣੇ ਕਾਰਡ ਖੋ ਰਹੇ ਆ ਇਸ ਚੀਜ਼ ਦੀ ਵਜ੍ਹਾ ਤੋਂ ਕਿ ਠੀਕ ਆ, ਆਪਾਂ ਘੁੰਮ ਸਕਦੇ ਆ, ਆਪਾਂ ਨੂੰ ਕੋਈ ਨਹੀਂ ਰੋਕ ਸਕਦਾ, ਆਪਣੇ ਕੋਲ ਕਾਰਡ ਹੈਗਾ, ਆਪਾਂ ਜਿੱਥੇ ਮਰਜ਼ੀ ਘੁੰਮ ਸਕਦੇ ਆ, ਆਪਾਂ ਨੂੰ ਇਜਾਜ਼ਤ ਆ। ਔਰ ਇਹ ਲਾਅ ਦੇ ਵਿੱਚ ਆ ਕਿ ਜਿਹਦੇ ਕੋਲ ਟੀ ਆਰ ਸੀ ਕਾਰਡ ਹੈਗਾ ਉਹ ਸ਼ੈਨਗਨ 'ਚ ਕਿਤੇ ਵੀ ਘੁੰਮ ਸਕਦਾ, ਪਰ ਐਕਸਪਾਇਰੀ ਪੇਪਰਾਂ ਦੇ ਉੱਪਰ ਨਹੀਂ ਘੁੰਮ ਸਕਦੇ ਤੁਸੀਂ। ਸੋ ਇਹ ਆਪਣੇ ਪੱਲੇ ਬੰਨ ਲਓ ਗੱਲ ਤੇ ਇਹ ਰਿਸਕ ਨਾ ਲਓ। ਅਗਰ ਇਹ ਰਿਸਕ ਲੈਣਾ, ਫਿਰ ਬਾਅਦ ਦੇ ਵਿੱਚ ਕਿਸੇ ਕੋਲ ਜਾ ਕੇ ਇਹ ਰੋਇਆ ਨਾ ਕਰੋ ਕਿ ਮੇਰਾ ਭਰਾ ਜਿੰਨੇ ਮਰਜ਼ੀ ਪੈਸੇ ਲੱਗਦੇ ਆ ਤਾਂ ਲੈ ਲਾ, ਮੇਰਾ ਕੰਮ ਕਰਵਾ ਦੇ। ਸੋ ਤੁਹਾਨੂੰ ਪਤਾ ਹੈ ਕਿ ਹੁਣ Portugal ਦੇ ਵਿੱਚ ਪਹਿਲਾਂ ਹੀ ਆਲਰੇਡੀ ਇੰਨੀ ਜ਼ਿਆਦਾ ਸਖਤਾਈ ਹੋਈ ਵੀ ਆ, ਸੋ ਉਸ ਦੀ ਵਜ੍ਹਾ ਤੋਂ ਹੀ ਸਾਰਾ ਕੁਝ ਹੋ ਰਿਹਾ। ਤੁਹਾਨੂੰ ਪਤਾ ਹੈ ਕਿ ਹੁਣ ਕੱਲ੍ਹ ਇੱਕ ਪੋਰਤੋ ਤੋਂ ਖਬਰ ਆ ਰਹੀ ਹੈ ਜਿੱਥੇ ਪੰਜਾਹ ਲੋਕਾਂ ਨੂੰ ਗ੍ਰਿਫਤਾਰ ਕੀਤਾ ਕਿ ਇੱਕ ਘਰ ਦੇ ਵਿੱਚ ਪੰਜਾਹ ਲੋਕ ਰਹਿ ਰਹੇ ਤੇ ਦੋ ਮੰਜ਼ਿਲਾ ਇਮਾਰਤ ਸੀਗੀ, ਤੇ ਜਿਹਦੇ ਵਿੱਚੋਂ ਨੇਪਾਲੀ, ਬੰਗਲਾਦੇਸ਼ੀ ਔਰ ਇੰਡੀਅਨ ਪਾਏ ਗਏ ਆ। ਔਰ ਉਹਦੇ ਵਿੱਚ ਇਹ ਸੀਗਾ ਕਿ ਇੱਕ ਰੂਮ ਦੇ ਵਿੱਚ ਦੋ ਬੈੱਡ ਲੱਗੇ ਹੁੰਦੇ ਤੇ ਢਾਈ ਸੌ ਰੁਪਏ ਪਰ ਬੰਦੇ ਤੋਂ ਲਿੱਤਾ ਜਾਂਦਾ ਸੀ। ਜੀ ਹਾਂਜੀ, ਤਾਂ ਤੁਸੀਂ ਦੇਖ ਲਓ ਉੱਥੇ ਕਿੰਨਾ ਫਰਾਡ ਹੋ ਰਿਹਾ ਸੀ, ਕਿੱਡੀ ਵੱਡੀ ਕਾਰਵਾਈ ਹੋਈ ਹੈ ਤੇ ਉਹ ਪੋਰਤੋ ਦੇ ਵਿੱਚ ਉਹਨਾਂ ਨੂੰ ਚੁੱਕ ਲਿੱਤਾ ਗਿਆ। ਸੋ ਇਹ ਸਖਤਾਈਆਂ ਤਾਂ ਇੰਨੀਆਂ ਜ਼ਿਆਦਾ ਹੱਦ ਤੱਕ ਵਧੀਆਂ ਹੋਈਆਂ, ਤੇ ਤੁਸੀਂ ਹੁਣ ਸੋਚ ਰਹੇ ਆ ਕਿ ਸਾਡਾ ਕੰਮ ਪਹਿਲਾਂ ਵਰਗਾ ਪਹਿਲਾਂ ਵਰਗਾ। ਵੀਰੇ ਜੀ ਕੁਛ ਵੀ ਨਹੀਂ ਹੈਗਾ। ਮੈਂ ਕਿਸੇ ਨੂੰ ਡਰਾਉਣਾ ਨਹੀਂ ਚਾਹੁੰਦਾ ਕਿ ਇਦਾਂ ਨਹੀਂ ਹੁੰਦਾ ਜਾਂ ਨਾ ਕਰੋ। ਮੈਂ ਇਹੀ ਚਾਹੁੰਦਾ ਕਿ ਮੇਰੇ ਭਰਾਵਾਂ ਨੇ ਬਹੁਤ ਮੁਸ਼ਕਲ ਦੇ ਨਾਲ ਪੇਪਰ ਲਿੱਤੇ ਹੋਏ ਆ ਇੱਥੇ, ਬਹੁਤ ਮਿਹਨਤਾਂ ਕੀਤੀਆਂ, ਬਹੁਤ ਕੁਝ ਝੱਲਿਆ, ਬਹੁਤ ਘੱਟ ਪੈਸਿਆਂ ਦੇ ਉੱਪਰ ਕੰਮ ਕੀਤੇ ਆ ਬਹੁਤ, ਜਾਂ ਫਿਰ ਜਿਹੜੇ ਪਹਿਲਾਂ ਬਾਹਰ ਬੈਠੇ ਨੇ ਟੈਕਸ ਪਾ ਪਾ ਕੇ ਪੈਸੇ ਖਰਚ ਖਰਚ ਕੇ ਕਿੰਨੇ ਹਜ਼ਾਰਾਂ ਯੂਰੋ ਲਾ ਲਾ ਕੇ ਤੁਸੀਂ ਪੇਪਰ ਲਿੱਤੇ ਆ, ਔਰ ਤੁਹਾਡੀ ਇੱਕ ਗਲਤੀ ਔਰ ਤੁਹਾਡੀ ਇੱਕ ਬੇਵਕੂਫੀ ਦੇ ਨਾਲ ਇਹ ਚੀਜ਼ਾਂ ਹੋ ਰਹੀਆਂ। ਤੇ ਉਹਦੇ ਨਾਲ ਕੀ ਹੁੰਦਾ ਕਿ ਤੁਸੀਂ ਫੜੋਗੇ, ਚਲੋ ਤੁਹਾਡੀ ਮਾੜੀ ਕਿਸਮਤ ਸੀ, ਪਰ ਇੱਥੋਂ ਦੀਆਂ ਸਰਕਾਰਾਂ ਜਿਹੜੀ ਵੀ ਕੰਟਰੀ 'ਚ ਇਦਾਂ ਦੇ ਕੇਸ ਬਾਰ-ਬਾਰ ਸਾਹਮਣੇ ਆਉਂਦੇ ਆ ਤਾਂ ਉੱਥੇ ਸਖਤਾਈ ਵੱਧ ਜਾਂਦੀ ਆ। ਤਾਂ ਇਹਦਾ ਮਤਲਬ ਇਹ ਹੁੰਦਾ ਕਿ ਉਹ ਹੋਰ ਦੇ ਲਈ ਵੀ ਖੂਹ ਪੱਟ ਹੋ ਜਾਂਦਾ ਕਿ ਜਿਹੜੇ ਦੇਖ ਚੈੱਕ ਕਰੋ ਜੀ, ਆਹ ਬੰਦੇ ਇਦਾਂ ਦੇ ਬੰਦੇ ਇੱਥੇ ਆ ਰਹੇ ਆ, ਉਹਨਾਂ ਕੋਲ ਪੇਪਰ ਹੈ ਨਹੀਂ, ਉਹਨੂੰ ਚੈੱਕ ਕਰਕੇ ਹੀ ਕੱਢੋ ਇੱਥੇ ਤੋਂ। ਤੁਹਾਡੇ ਤੁਹਾਨੂੰ ਪਤਾ ਸਾਰਿਆਂ ਨੂੰ ਆਪਣਾ ਰੰਗ ਰੂਪ ਹੀ ਕਾਫੀ ਹੁੰਦਾ ਕਿਸੇ ਨੂੰ ਸ਼ੋਅ ਕਰਨ ਦੇ ਲਈ। ਸੋ ਇਮੀਗ੍ਰੇਸ਼ਨ ਇਹੀ ਚੀਜ਼ ਚੈੱਕ ਕਰਦੀ ਆ, ਕੀ ਪਤਾ ਤੁਹਾਨੂੰ ਕਦੋਂ ਕਿੱਥੇ ਚੈੱਕ ਕਰ ਲਵੇ ਤੁਹਾਡਾ ਰੰਗ ਰੂਪ ਦੇਖ ਕੇ ਕਿ ਇਹਦੇ ਨਾਲ ਦੇ ਬੰਦਿਆਂ ਕੋਲ ਵੀ ਇਦਾਂ ਦੇ ਡਾਕੂਮੈਂਟ ਹੁੰਦੇ ਆ। ਸੋ ਉਹਦੀ ਵਜ੍ਹਾ ਤੋਂ ਇਹ ਸਾਰਾ ਕੁਝ ਹੁੰਦਾ। ਸੋ ਇਹ ਸਖਤਾਈ ਬਹੁਤ ਵੱਧ ਰਹੀ ਹੈ Portugal ਦੇ ਵਿੱਚ। ਹਾਲਾਂਕਿ ਮੈਂ ਕਿਸੇ ਨੂੰ ਰੋਕਦਾ ਨਹੀਂ, ਜਿੱਥੇ ਤੁਸੀਂ ਮਰਜ਼ੀ ਤੇ ਤੁਹਾਡਾ ਜੈਕ ਲੱਗਦਾ ਕੰਮ ਕਰੋ, ਪੈਸੇ ਕਮਾਉਣ ਆਏ ਆਪਾਂ, ਕਿਉਂਕਿ ਪੈਸੇ ਕਮਾਉਣੇ ਆ, ਪੈਸੇ ਲੋਕਾਂ ਨੇ ਲੋਨ ਚੱਕਿਆ, ਘਰ ਦੇ ਆਪਣੇ ਕਰਜ਼ੇ ਦੂਰ ਕਰਨੇ ਆ, ਘਰ ਸਵਾਰਨਾ, ਸੋ ਉਹਦੇ ਲਈ ਆਪਾਂ ਨੂੰ ਕੰਮ ਕਰਨਾ ਹੀ ਪੈਣਾ, ਕਿ ਕਿਸਮਤ ਅਜਮਾਉਣੀ ਪੈਣੀ ਆ, ਰਿਸਕ ਲੈਣੇ ਪੈਣੇ ਆ। ਪਰ ਰਿਸਕ ਤੇ ਕਿਸਮਤ ਦੇ ਵਿੱਚ ਫਰਕ ਹੁੰਦਾ ਹੈ। ਗਲਤੀ ਗਲਤੀ ਨਾ ਕਰੋ, ਜਿਹੜੀ ਆਪਾਂ ਗਲਤੀ ਕਰਦੇ ਆ ਉੱਥੇ ਫਿਰ ਤੁਹਾਨੂੰ ਪਤਾ ਹੀ ਆ ਕੀ ਹੁੰਦਾ। ਸੋ ਇਹ ਚੀਜ਼ਾਂ ਦਾ ਧਿਆਨ ਰੱਖੋ ਮੇਰਾ ਵੀਰ, ਫਿਰ ਇਹ ਨਾ ਹੋਵੇ ਕਿ ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਆਵੇ, ਫਿਰ ਤੁਹਾਡੇ ਪੇਪਰ ਵੀ ਜਾਣਗੇ, ਫਿਰ ਏਜੰਟਾਂ ਕੋਲ ਪੈਸੇ ਵੀ ਜਾਣਗੇ, ਫਿਰ ਏਜੰਟਾਂ ਦੇ ਹੱਥ 'ਚ ਵੀ ਕੁਝ ਨਹੀਂ ਹੁੰਦਾ। ਆਪਾਂ ਏਜੰਟਾਂ ਨੂੰ ਵੀ ਕੋਸਦੇ ਰਹਿੰਦੇ ਆ ਨਾ ਕਿ ਇੱਦਾਂ ਹੋ ਗਿਆ, ਉੱਦਾਂ ਹੋ ਗਿਆ, ਲੋਕ ਵੀਡੀਓ ਪਾਉਂਦੇ ਆ ਏਜੰਟ ਨੇ ਮੇਰੇ ਪੈਸੇ ਖਾ ਲਏ। ਪਰ ਜਦੋਂ ਆਪਾਂ ਏਜੰਟ ਦੇ ਨਾਲ ਕੋਈ ਡੀਲ ਕਰਦੇ, ਆਪਾਂ ਉਹਨੂੰ ਕਹਿ ਦਿੰਦੇ ਕਿ ਮੇਰਾ ਰੀਨਿਊ ਕਰਵਾ ਦੇ, ਆਪਾਂ ਇਹ ਗੱਲ ਨਹੀਂ ਦੱਸਦੇ ਕਿ ਸਾਡੇ ਫਿੰਗਰ ਉੱਥੇ ਵੀ ਹੋਇਆ, ਮੈਨੂੰ ਉੱਥੇ ਪੁਲਿਸ ਨੇ ਫੜ ਲਿਆ ਸੀਗਾ। ਫਿਰ ਜਦੋਂ ਏਜੰਟ ਦੇ ਕੋਲ ਕੇਸ ਕੇਸ ਜਾਂਦਾ, ਉਹ ਅੱਗੇ ਆਪਣੇ ਲਾਇਰ ਕਰਕੇ ਆਪਣਾ ਜੁਗਾੜ ਲਾ ਕੇ ਕੋਈ ਕੰਮ ਕਰਨ ਦੀ ਕੋਸ਼ਿਸ਼ ਕਰਦਾ ਨਾ, ਫਿਰ ਉਹਨੂੰ ਪਤਾ ਲੱਗਦਾ ਕਿ ਪਿੱਛੇ ਹੈ ਕੀ ਹੈ ਤੁਹਾਡੇ ਕੇਸ ਦੇ ਵਿੱਚ। ਫਿਰ ਉਹ ਕਹਿੰਦਾ ਵੀ ਮੈਂ ਨਹੀਂ ਬਾਈ ਕਰ ਸਕਦਾ, ਜਿੰਨਾ ਮੈਂ ਤੇਰਾ ਕੀਤਾ ਉਹ ਪੈਸੇ ਖਰਚ ਹੋ ਗਏ। ਫਿਰ ਆਪਾਂ ਕਹਿੰਦੇ ਜੀ ਉਹ ਮੇਰੇ ਪੈਸੇ ਖਾ ਗਿਆ। ਫਿਰ ਗਲਤੀ ਦੱਸੋ ਕਿਹਦੀ ਆ? ਇਹ ਚੀਜ਼ਾਂ ਵੀ ਸੋਚਿਆ ਕਰੋ ਮੇਰਾ ਵੀਰ, ਹਰ ਇੱਕ ਚੀਜ਼ ਨੂੰ ਪਹਿਲੂ ਨੂੰ ਸੋਚ ਤੇ ਸਮਝ ਕੇ ਚੱਲੋ ਤਾਂ ਕਿ ਆਪਾਂ ਨੂੰ ਕੋਈ ਅੱਗੇ ਜਾ ਕੇ ਕੋਈ ਪ੍ਰੋਬਲਮ ਨਾ ਆਵੇ। ਬਹੁਤ ਭਰਾ ਇਦਾਂ ਦੇ ਆ ਜਿਹੜੇ ਬਹੁਤ ਸਹੀ ਹੁੰਦੇ ਆ, ਪਰ ਬਹੁਤ ਭਰਾ ਇਹ ਵੀ ਆ ਕਿ ਆਪਣਿਆਂ ਨੂੰ ਹੀ ਲੁੱਟਦੇ ਆ, ਜਦ ਕਿ ਕੁਝ ਹੁੰਦਾ ਵੀ ਨਹੀਂ ਫਿਰ ਵੀ ਆਪਣਿਆਂ ਨੂੰ ਲੁੱਟ ਲੈ ਜਾਂਦੇ ਆ। ਪਰ ਬਹੁਤ ਭਰਾ ਸੱਚਮੁੱਚ ਇਦਾਂ ਦੇ ਹੈਗੇ ਜਿਹੜੇ ਵਾਕਈ ਕਿਸੇ ਦੀ ਹੈਲਪ ਕਰਦੇ ਆ। ਸੋ ਇੱਕ ਦੂਜੇ ਦੀ ਹੈਲਪ ਕਰਿਆ ਕਰੋ, ਮੈਂ ਤਾਂ ਇਹੀ ਕਹਿੰਦਾ। ਤੇ ਬਾਕੀ ਅਗਰ ਮੇਰੀ ਵੀਡੀਓ ਤੋਂ ਕਿਸੇ ਨੂੰ ਕੋਈ ਸਮਝ ਲੱਗੀ ਹੋਵੇ ਤਾਂ ਜਰੂਰ ਆਪਣਾ ਕਮੈਂਟ ਕਰਿਓ। ਤੇ ਮੈਂ ਵੀਡੀਓ ਬਣਾਉਣ ਦਾ ਇਹੀ ਮਕਸਦ ਸੀ ਕਿ ਮੈਂ ਵੀ ਕਿਸੇ ਇੱਕ ਭਰਾ ਦਾ ਵੀ ਭਲਾ ਹੋ ਜਾਵੇ। ਅਗਰ ਇੱਕ ਭਰਾ ਵੀ ਇਸ ਵੀਡੀਓ ਨੂੰ ਦੇਖ ਕੇ ਸਮਝ ਗਿਆ ਔਰ ਉਹ ਜਿੱਦਾਂ ਮੈਂ ਸਮਝਾਇਆ ਉਦਾਂ ਹੀ ਕਰ ਲਿੱਤਾ, ਉਹਦੇ ਪੇਪਰ ਬਚ ਗਏ, ਤੇ ਮੈਂ ਸੋਚੂੰਗਾ ਕਿ ਮੇਰੀ ਵੀਡੀਓ ਬਣਾਉਣ ਦਾ ਮਕਸਦ ਸਹੀ ਹੋ ਗਿਆ। ਬਾਕੀ ਮੈਂ ਚਾਹੁੰਦਾ ਕਿ ਸਾਰੇ ਜਿੰਨੇ ਵੀ ਇਮੀਗ੍ਰੈਂਟਸ ਆ, ਸਾਰੇ ਭਰਾਵਾਂ ਦੀ ਚੜ੍ਹਦੀ ਕਲਾ ਰਵੇ ਔਰ ਸਾਰੇ ਭਰਾ ਇੱਥੇ ਕਮਾਉਣ ਆਏ ਆ। ਸਾਨੂੰ ਸਾਰਿਆਂ ਨੂੰ ਪਤਾ ਸੀ ਖੁਦ ਤੁਹਾਡੀ ਹਾਲਤ ਦੇ ਵਿੱਚ ਆਪਾਂ ਵੀ ਕਮਾਉਣ ਆਏ, ਆਪਾਂ ਵੀ ਧੱਕੇ ਖਾ ਰਹੇ ਆ। ਸੋ ਆਪਾਂ ਫੀਲ ਕਰਦੇ ਆ, ਤਾਂ ਐਸੇ ਲਈ ਆਪਾਂ ਚਾਹੁੰਦੇ ਆ ਕਿ ਕਿਸੇ ਭਰਾ ਨਾਲ ਇਦਾਂ ਦਾ ਨਾ ਹੋਵੇ, ਚੜ੍ਹਦੀ ਕਲਾ 'ਚ ਰਹਿਣ ਸਾਰੇ ਭਰਾ ਔਰ ਜਿੰਨਾ ਵੀ ਹੋ ਸਕੇ ਬਚ ਬਚਾ ਕੇ ਰਿਹਾ ਕਰੋ, ਸਖਤਾਈਆਂ ਹੋ ਗਈਆਂ। ਬਾਕੀ ਜੋ ਤੁਸੀਂ ਇਸ ਦੇ ਬਾਰੇ ਕਹਿਣਾ ਹੋਏ, ਤੁਹਾਡੀ ਕੋਈ ਰਾਏ ਹੋਏ ਵੀਡੀਓ ਦੇ ਬਾਰੇ 'ਚ, ਜਰੂਰ ਆਪਣਾ ਕਮੈਂਟ ਕਰਿਓ ਤੇ ਆਪਣਾ ਜੋ ਵੀ ਤੁਹਾਡੀ ਐਕਸਪੀਰੀਅੰਸ ਹੋਇਆ ਸ਼ੇਅਰ ਜਰੂਰ ਕਰਿਓ। ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਬਾਕੀ ਚੈਨਲ ਤੁਹਾਡਾ ਆਪਣਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਪਲੀਜ਼ ਪਲੀਜ਼ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ।